ਜਿਹੜੀ ਸਰਕਾਰ ਦੇ ਲਈ ਕਿਸੇ ਇੱਕ ਸ਼ਾਂਤਮਈ ਇਸ ਧਰਨੇ ਦੇ ਉੱਤੇ 2 ਸਾਲ ਤੋਂ ਗੱਲ ਨਾ ਸੁਣਨੀ, ਮੈਂ ਸਮਝਦਾ ਕਿ ਕਾਨੂੰਨ ਦੇ ਰਾਜ ਦਾ, ਸੰਵਿਧਾਨ ਦਾ ਇੱਕ ਮਜ਼ਾਕ ਉਡਾਇਆ। ਉਹਦੇ ਲਈ ਪੰਜਾਬ ਦਾ ਮੁੱਖ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਦੋਵੇਂ ਸਰਕਾਰਾਂ ਪੂਰਨ ਤੌਰ ਤੇ ਜ਼ਿੰਮੇਵਾਰ। ਪਰ ਸਰਕਾਰ ਤੇ ਰਾਜਨੀਤਿਕ ਆਗੂਆਂ ਦੇ ਦਿਮਾਗ ਦੇ ਉੱਤੇ ਸੱਤਾ ਤੇ ਪੈਸਾ ਨ*ਸ਼ੇ ਨਾਲੋਂ ਵੀ ਵੱਧ ਚੜ੍ਹ ਗਿਆ।
ਫਤਿਹਗੜ੍ਹ ਸਾਹਿਬ ਤੋਂ ਮਾਰਚ ਪਹੁੰਚ ਰਿਹਾ ਚੰਡੀਗੜ੍ਹ, ਕਿਸ ਤਰ੍ਹਾਂ ਦਾ ਮਾਰਚ ਹੈ ਤੇ ਕਿੱਥੇ ਤੱਕ ਜਾਊਗਾ? ਪਰ ਜਿਸ ਤਰ੍ਹਾਂ ਇੱਥੇ ਚੌਕ 'ਤੇ ਲੱਗੀ ਆ ਪੁਲਿਸ, ਕੀ ਤੁਹਾਨੂੰ ਲੱਗਦਾ ਕਿ ਸ਼ਾਂਤੀਪੂਰਵਕ ਤੁਹਾਨੂੰ ਜਾਣ ਦੇਣਗੇ ਅੱਗੇ?
ਜਿੱਥੋਂ ਤੱਕ ਮਾਰਚ ਦਾ ਮਕਸਦ ਹੈ, ਲਗਭਗ 2 ਸਾਲ ਤੋਂ, 1.75 ਸਾਲ ਹੋ ਗਏ ਤੇ ਮੋਰਚਾ ਲੱਗਿਆ। ਕੁਝ ਵੱਡੇ ਮੋਰਚੇ, ਐਮਰਜੈਂਸੀ ਦਾ ਮੋਰਚਾ ਹੈ, ਧਰਮ ਯੁੱਧ ਮੋਰਚਾ ਹੈ, ਇਹ ਵੀ 18-18 ਮਹੀਨਿਆਂ ਦੇ ਉੱਤੇ ਸਮਾਪਤ ਹੋ ਗਏ ਸੀ। ਜਿਹੜੀ ਸਰਕਾਰ ਦੇ ਲਈ ਕਿਸੇ ਇੱਕ ਸ਼ਾਂਤਮਈ ਇਸ ਧਰਨੇ ਦੇ ਉੱਤੇ 2 ਸਾਲ ਤੋਂ ਗੱਲ ਨਾ ਸੁਣਨੀ, ਮੈਂ ਸਮਝਦਾ ਕਿ ਕਾਨੂੰਨ ਦੇ ਰਾਜ ਦਾ, ਸੰਵਿਧਾਨ ਦਾ ਇੱਕ ਮਜ਼ਾਕ ਉਡਾਇਆ। ਉਹਦੇ ਲਈ ਪੰਜਾਬ ਦਾ ਮੁੱਖ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਦੋਵੇਂ ਸਰਕਾਰਾਂ ਪੂਰਨ ਤੌਰ ਤੇ ਜ਼ਿੰਮੇਵਾਰ। ਇਹ ਮੋਰਚਾ ਜਿਹੜਾ ਹੈ ਮਨੁੱਖੀ ਅਧਿਕਾਰਾਂ ਦਾ ਹੈ, ਕੋਈ ਇੱਕ ਧਰਮ ਦਾ ਨਹੀਂ, ਕਿਸੇ ਇੱਕ ਕੌਮ ਦਾ ਨਹੀਂ। ਸਾਡੇ ਕੋਲੇ ਕੋਈ ਹੋਰ ਰਸਤਾ ਨਹੀਂ ਕਿ ਅਸੀਂ ਆਪਣਾ ਜਿਹੜਾ ਰੋਸ ਆ ਸ਼ਾਂਤਮਈ ਵਿਖਾਉਂਦੇ ਰਹੀਏ। ਮੈਂ ਮਹਿਸੂਸ ਕਰਦਾ ਕਿ ਸਰਕਾਰਾਂ ਨੂੰ ਇਹ ਹੁੰਦਾ ਵੀ ਥੱਕ ਜਾਣਗੇ, ਅੱਕ ਜਾਣਗੇ। ਇਹ 77 ਸਾਲਾਂ ਤੋਂ ਪੰਜਾਬ ਦੇ ਲੋਕ ਲੜ ਰਹੇ ਆ ਤੇ ਇਹ ਥੱਕਣ ਤੇ ਥਕਾਉਣ ਦੇ ਵਿੱਚ ਹੀ ਜਿਹੜਾ ਪਿੱਛੇ ਧਰਮ ਯੁੱਧ ਮੋਰਚੇ ਦੇ ਹਾਲਾਤ, ਪ੍ਰਧਾਨ ਮੰਤਰੀ, ਜਨਰਲ, ਅਕਾਲ ਤਖਤ ਦਾ ਢਹਿਣਾ, ਬਹੁਤ ਸੰਵੇਦਨਸ਼ੀਲ ਘਟਨਾਵਾਂ, ਦੁਖਦਾਈ ਘਟਨਾਵਾਂ ਵਾਪਰੀਆਂ। ਪਰ ਸਰਕਾਰ ਤੇ ਰਾਜਨੀਤਿਕ ਆਗੂਆਂ ਦੇ ਦਿਮਾਗ ਦੇ ਉੱਤੇ ਸੱਤਾ ਤੇ ਪੈਸਾ ਨ*ਸ਼ੇ ਨਾਲੋਂ ਵੀ ਵੱਧ ਚੜ੍ਹ ਗਿਆ। ਇਹ ਬੜੀ ਬਦਕਿਸਮਤੀ ਹੈ। ਅਸੀਂ ਆਪਣਾ ਸੰਘਰਸ਼ ਹੈ ਜਿਹੜਾ ਉਹ ਸ਼ਾਂਤਮਈ ਜਾਰੀ ਰੱਖਾਂਗੇ ਤੇ ਇਹਨੂੰ ਤੇਜ਼ ਕਰਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਕੋਈ ਸਾਡਾ ਇਸ ਤੋਂ ਅੱਗੇ ਜਾਣ ਦਾ ਨਹੀਂ। ਇੱਥੇ ਮੰਤਰੀ ਜੀ ਆ ਰਹੇ ਆ, ਕੁਝ ਅਫਸਰ ਪੰਜਾਬ ਸਰਕਾਰ ਦੇ, ਕੁਝ ਗਵਰਨਰ ਹਾਊਸ ਦੇ। ਅਸੀਂ ਆਪਣਾ ਮਾਰਚ ਪੂਰਨ ਸ਼ਾਂਤਮਈ ਢੰਗ ਨਾਲ ਆਏ ਹਾਂ ਤੇ ਸ਼ਾਂਤਮਈ ਢੰਗ ਨਾਲ ਇੱਥੇ ਸਮਾਪਤ ਕਰਾਂਗੇ। ਧੰਨਵਾਦ।
ਮੁੰਡਾ ਜੀ, ਜਿਸ ਤਰ੍ਹਾਂ ਰਾਮ ਰਹੀਮ ਨੂੰ ਪੈਰੋਲ ਮਿਲ ਰਹੀ ਆ, ਬਾਰ-ਬਾਰ ਬੰਦੀ ਸਿੰਘਾਂ ਲਈ ਸੰਘਰਸ਼ ਕੀਤਾ ਜਾ ਰਿਹਾ, ਮਾਰਚ ਕੱਢੇ ਜਾ ਰਹੇ ਨੇ, ਪੁਲਿਸ ਇੱਥੇ ਲਾਤੀ, ਉਹਨਾਂ ਨੂੰ ਆਰਾਮ ਦੇ ਨਾਲ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਇਸ ਵਾਰ ਪੈਰੋਲ ਦਿੱਤੀ।
ਨਹੀਂ, ਇਲੈਕਸ਼ਨ ਕਮਿਸ਼ਨ ਜਾਂ ਕੋਈ ਵੀ ਸਰਕਾਰ ਦੀ ਸੰਸਥਾ, ਭਾਵੇਂ ਉਹ ਅਦਾਲਤ ਹੈ, ਉਹਦੇ ਲਈ ਜ਼ਿੰਮੇਵਾਰ ਸਰਕਾਰ ਹੈ। ਤੇ ਅਸੀਂ ਸਮਝਦੇ ਹਾਂ ਕਿ ਉਹ ਜ਼ਖਮਾਂ ਦੇ ਉੱਤੇ ਲੂਣ ਛਿੜਕ ਰਹੀ। ਤੇ ਮੈਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਕਾਰ ਨੂੰ ਮਹਿੰਗਾ ਪਊਗਾ। ਅਸੀਂ ਆਉਣ ਵਾਲੇ ਦਿਨਾਂ 'ਚ ਲਗਭਗ ਤੈਅ ਆ ਸਾਡੀ, ਹਜੇ ਐਲਾਨ ਨਹੀਂ ਕੀਤਾ, ਮੈਂ ਚਲੋ ਤੁਹਾਨੂੰ ਦੱਸ ਦਿੰਦਾ, 19 ਤਰੀਕ ਨੂੰ ਪੰਜਾਬ ਦੀਆਂ ਸਮੁੱਚੀਆਂ ਸੰਪਰਦਾਵਾਂ, ਸਮੁੱਚੇ ਨਿਹੰਗ ਸਿੰਘ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਾਰੇ ਧਰਮਾਂ ਦੇ, ਹਿੰਦੂਆਂ ਦੀ, ਮੁਸਲਮਾਨਾਂ ਦੀ, ਹੋਰ ਸਿੱਖ ਸੰਪਰਦਾਵਾਂ ਤਾਂ ਹੋਣਗੀਆਂ, ਉਹਨਾਂ ਸਾਰਿਆਂ ਦੀ ਇੱਥੇ ਮੋਹਾਲੀ ਦੇ ਮੋਰਚੇ 'ਚ ਹੀ ਕੋਈ ਲਗਭਗ 400-500 ਨੁਮਾਇੰਦਿਆਂ ਦੀ ਇੱਕ ਗੋਲਮੇਜ ਕਾਨਫਰੰਸ ਕਰ ਰਹੇ। ਉਹਦੇ ਸਾਂਝੇ ਤੌਰ ਤੇ ਜਿੰਨਾ ਚਿਰ ਸਮੁੱਚਾ ਪੰਜਾਬ ਇਕੱਠਾ ਨਹੀਂ ਹੁੰਦਾ, ਉਹਨਾਂ ਲੋਕਾਂ ਤੋਂ ਬਿਨਾਂ ਜਿਨ੍ਹਾਂ ਨੇ ਪੰਜਾਬ ਨੂੰ ਪਿਛਲੇ 20-30 ਸਾਲਾਂ 'ਚ ਲੁੱਟਿਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਪੰਜਾਬ ਦੇ ਰਾਮ ਰਹੀਮ ਦੇ ਪੈਰ ਫੜੇ, ਅਕਾਲੀ ਦਲ ਬਾਦਲ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ ਜਾਂ ਕਾਂਗਰਸ ਜਾਂ ਅੱਜ ਦੀ ਸਰਕਾਰ ਹੈ, ਇਹਨਾਂ ਤੋਂ ਬਿਨਾਂ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਨੁਮਾਇੰਦਿਆਂ ਦਾ, ਪੰਜਾਬ ਦੀਆਂ ਭਾਵੇਂ ਉਹ ਸਮਾਜਿਕ ਆ, ਧਾਰਮਿਕ ਜਥੇਬੰਦੀਆਂ ਦੀ ਅਸੀਂ ਕਾਨਫਰੰਸ, ਗੋਲਮੇਜ ਕਾਨਫਰੰਸ ਰੱਖੀ। ਉਸ ਦਿਨ ਇੱਕ ਅਸੀਂ ਫੈਸਲਾ ਕੁਨ ਜੰਗ ਦਾ ਐਲਾਨ ਕਰਾਂਗੇ। ਧੰਨਵਾਦ।
ਠੀਕ।
19 ਨੂੰ ਇੱਥੇ ਕਰ।
ਠੀਕ।
ਧੰਨਵਾਦ ਜੀ।
Sir, official.